ਅਨਾਜ ਮੰਡੀਆਂ ਵਿੱਚ ਫਸਲ ਸੀਜ਼ਨ ਦੌਰਾਨ ਹਰ ਵਾਰ ਕਿਸਾਨਾਂ ਦੀਆਂ ਸਹੂਲਤਾਂ ਲਈ ਤਰ੍ਹਾਂ-ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ, ਪਰ ਇਹਨਾਂ ਵਾਅਦਿਆਂ ਦੇ ਉਲਟ ਅਸਲ ਹਕੀਕਤ ਇਹ ਹੁੰਦੀ ਹੈ ਕਿ ਮੰਡੀਆਂ ਵਿੱਚ ਫਸਲ ਵੇਚਣ ਆਏ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਹਿਲਾਂ ਖੇਤੀ ਵਿੱਚ ਕੁਦਰਤੀ ਆਫਤਾਂ ਨਾਲ ਨਜਿੱਠਣ ਤੋਂ ਬਾਅਦ ਫਸਲ ਨੂੰ ਲੈ ਕੇ ਮੰਡੀ ਪਹੁੰਚੇ ਕਿਸਾਨ ਇੱਥੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਵਿਖਾਈ ਦਿੱਤੇ।
ਬਸ ਇਹ ਆ ਵੀ ਫਸਲ ਲਿਆਓ, ਚਾਰ ਪੰਜ ਦਿਨ ਲੱਗ ਜਾਂਦੇ ਆ, ਭਾਵੇਂ ਸੁੱਕਿਆ ਭਾਵੇਂ ਗਿੱਲਾ, ਇਹਨਾਂ ਖਿਲਾਰ ਦੇਣਾ ਤੇ ਤੋਲ ਵਗੈਰਾ ਨੂੰ ਕਾਫੀ ਟਾਈਮ ਲੱਗ ਜਾਂਦਾ, ਵੱਜ ਕੇ ਬਹਿਣਾ ਪੈਂਦਾ ਇੱਥੇ।
ਹੋਰ ਕੋਈ ਸਮੱਸਿਆ ਜੀ? ਹੋਰ ਕੀ ਸਮੱਸਿਆ ਆ ਰਹੀ ਹੈ ਜੀ?
ਹੋਰ ਪਾਣੀ ਪੂਣੀ ਦਾ ਹੈ ਨਹੀਂ ਖਾਸ ਪ੍ਰਬੰਧ ਪੀਣ ਪੂਣ ਦਾ।
ਪਸ਼ੂ ਕਿੰਨਾ ਕੁ ਤੰਗ ਕਰਦੇ ਆ ਜੀ?
ਪਸ਼ੂ ਆਉਂਦੇ ਆ ਪਰ ਅੱਗੇ ਨਾਲੋਂ ਘੱਟ ਹੈ।
ਅੱਛਾ ਜੀ।
ਅੱਗੇ ਤਾਂ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਸੀ, ਐਤਕੀ ਪਿਛਲੇ ਸਾਲ ਨਾਲੋਂ ਘੱਟ ਹੈ।
ਝੋਨਾ ਚੋਰੀ ਹੁੰਦਾ ਹੋਵੇ ਜਾਂ ਕੋਈ ਹੋਰ ਸਮੱਸਿਆ ਜੀ?
ਜਿਹੜਾ ਵੇਖ ਲਾ ਉਹਦਾ ਤਾਂ ਚੋਰੀ ਹੋਣਾ ਹੀ ਹੋਣਾ। ਆਹ ਛੱਜਾਂ ਛੁੱਜਾਂ ਵਾਲੀਆਂ ਫਿਰਦੀਆਂ, ਮਾੜਾ ਜਿਹਾ ਤੁਸੀਂ ਪਾਸਾ ਆਸਾ ਹੋ ਤੇ ਝੋਲੀ ਭਰ ਕੇ ਲੈ ਜਾਂਦੀਆਂ।
ਕਿੰਨੀ ਕੁ ਨਿਗਾਹ ਰੱਖਣੀ ਪੈਂਦੀ ਹੈ?
ਬਸ ਜਿਹੜਾ ਢੇਰੀ 'ਤੇ ਬੈਠਾ ਉਹ ਕਾਇਮ ਹੈ, ਬਾਕੀ ਦਾ ਨੁਕਸਾਨ ਹੋਣਾ ਹੀ ਹੋਣਾ। ਜਿਹੜਾ ਮਾੜਾ ਜਿਹਾ ਵੇਸਲਾ ਹੋ ਜਾਏ ਉਹਦਾ ਨੁਕਸਾਨ ਹੈ।
ਝੋਨਾ ਲੈ ਕੇ ਆਏ ਜੀ, ਸਮੱਸਿਆ ਤਾਂ ਇਹੀ ਹੈ ਜੀ, ਜ਼ਿਆਦਾਤਰ ਤਾਂ ਪਸ਼ੂਆਂ ਦੀ ਸਮੱਸਿਆ ਹੈ। ਇੱਥੇ ਹਰ ਵਕਤ ਖੜ੍ਹੇ ਪੈਰ ਰਹਿਣਾ ਪੈਂਦਾ, ਜਦੋਂ ਵੀ ਪਾਸੇ ਬੰਦਾ ਹੁੰਦਾ ਦੋ ਮਿੰਟਾਂ 'ਚ ਪਸ਼ੂ ਆ ਜਾਂਦੇ ਆ। ਪਸ਼ੂਆਂ ਦੀ ਜ਼ਿਆਦਾ ਵੱਡੀ ਸਮੱਸਿਆ ਹੈ। ਮਾਰਕੀਟ ਕਮੇਟੀ ਤੋਂ ਇਹੀ ਮੰਗ ਕਰਦੇ ਪਹਿਲਾਂ ਪਸ਼ੂਆਂ ਦਾ ਹੱਲ ਹੋਣਾ ਚਾਹੀਦਾ।
ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ ਜੀ?
ਪੀਣ ਵਾਲੇ ਪਾਣੀ ਦਾ ਵੀ ਕੋਈ ਖਾਸ ਪ੍ਰਬੰਧ ਨਹੀਂ ਲੱਗਿਆ ਸਾਨੂੰ। ਚੁੰਡਾਂ 'ਤੇ ਹੈ ਦੂਰ ਜਾ ਕੇ, ਜੇ ਢੇਰੀ ਛੱਡ ਕੇ ਬੰਦਾ ਪਾਣੀ ਪੀਣ ਜਾਊਗਾ ਤਾਂ ਉਸ ਤੋਂ ਬਾਅਦ ਢੱਠਾ ਪੈ ਜਾਂਦਾ ਜਾਂ ਚੋਰੀ ਵਾਲੇ ਆ ਜਾਂਦੇ ਆ।
ਸਫਾਈ ਦੇ ਕਿੱਦਾਂ ਦੇ ਪ੍ਰਬੰਧ ਆ?
ਸਫਾਈ ਦੇ ਤੁਸੀਂ ਆਪ ਹੀ ਦੇਖ ਸਕਦੇ ਗਰਾਊਂਡ ਸਾਰਾ ਤੁਹਾਨੂੰ ਦਿਸੀ ਜਾਂਦਾ, ਉਹ ਅੱਖਾਂ ਦੇ ਸਾਹਮਣੇ ਜਿਹੜਾ ਕੋਈ ਦਿਸੀ ਜਾਂਦਾ।
ਮੰਗ ਕੀ ਹੈ ਤੁਹਾਡੀ ਹੁਣ?
ਮੰਗ ਤਾਂ ਇਹੀ ਹੈ, ਜਿਸ ਤਰ੍ਹਾਂ ਵਾਅਦੇ ਕੀਤੇ ਜਾਂਦੇ ਮਾਰਕੀਟ ਕਮੇਟੀ ਵੱਲੋਂ ਵੀ ਅਸੀਂ ਸਫਾਈ ਕਰਾਂਗੇ, ਜਾਨਵਰਾਂ ਦਾ ਪ੍ਰਬੰਧ ਕਰਾਂਗੇ ਢੱਠਿਆਂ ਦਾ, ਪਰ ਆਪ ਤੁਸੀਂ ਦੇਖ ਸਕਦੇ ਇੱਥੇ ਜਾਨਵਰ ਵਿੱਚ ਹੀ ਤੁਰੇ ਫਿਰਦੇ ਆ, ਕੋਈ ਸਫਾਈ ਵਾਲਾ ਪ੍ਰਬੰਧ ਨਹੀਂ। ਬਸ ਕਹਿਣਾ ਕੁਛ ਹੋਰ ਅਤੇ ਕਰਨੀ ਕੁਛ ਹੋਰ, ਇਸੇ 'ਚ ਹੀ ਫਰਕ ਹੈ।
ਸਮੱਸਿਆ ਹੈ ਜੀ ਬ- ਮੰਡੀ ਵਿੱਚ ਜਿਹੜੀਆਂ ਗਾਵਾਂ ਹੈ, ਪਸ਼ੂ ਬਹੁਤ ਜ਼ਿਆਦੇ ਆ ਤੇ ਝੋਨੇ ਦਾ ਨੁਕਸਾਨ ਵੀ ਹੋ ਰਿਹਾ ਜੀ। ਇਹ ਸਾਰੀ ਰਾਤ ਬੰਦਿਆਂ ਨੂੰ ਸੌਣ ਹੀ ਨਹੀਂ ਦਿੰਦੀਆਂ ਇੱਥੇ, ਇੰਨੇ ਜ਼ਿਆਦੇ ਪਸ਼ੂ ਆ।
ਤੇ ਹੋਰ ਸਫਾਈ ਪ੍ਰਬੰਧ ਕਿੱਦਾਂ ਦੇ ਆ ਜੀ?
ਉਹ ਠੀਕ ਹੀ ਹੈ ਜੀ, ਜ਼ਿਆਦੇ ਨਹੀਂ ਆਪਾਂ ਕਹਿ ਸਕਦੇ ਵੀ ਬਹੁਤ ਵਧੀਆ, ਸੋ ਸੋ।
ਪੀਣ ਵਾਲੇ ਪਾਣੀ ਦੀ ਕੋਈ ਸਮੱਸਿਆ ਜਾਂ ਹੋਰ ਕੋਈ ਬਾਥਰੂਮ ਵਗੈਰਾ ਦੀ ਸਮੱਸਿਆ?
ਪੀਣ ਵਾਲਾ ਪਾਣੀ ਵੀ ਆਪਦਾ ਹੀ ਪੀਂਦੇ ਅਸੀਂ ਤਾਂ ਲਿਆ ਕੇ ਜੀ। ਕੋਈ ਟੈਂਕੀ ਵਗੈਰਾ ਤਾਂ ਇੱਥੇ ਹੈ ਨਹੀਂ ਕੋਈ ਆਪਾਂ ਕਹਿ ਦਈਏ ਵੀ ਸਹੂਲਤ ਕਿਸਾਨਾਂ ਨੂੰ ਜਿਹੜੀ ਮਿਲ ਰਹੀ ਹੈ।
ਹੋਰ ਬ-
ਮੰਗ ਕੀ ਹੈ ਤੁਹਾਡੀ ਜੀ?
ਮੰਗ ਬਸ ਇਹੀ ਹੈ ਜੀ ਵੀ ਇਹ ਸਹੂਲਤ ਮਿਲਣੀ ਚਾਹੀਦੀ ਮੰਡੀ ਸਾਰੀ, ਜਿਵੇਂ GOVERNMENT ਕਹਿ ਰਹੀ ਹੈ। ਆ ਪਸ਼ੂਆਂ ਦਾ ਪਹਿਲੀ ਗੱਲ ਤਾਂ ਪਸ਼ੂਆਂ ਦਾ ਹੀ ਹੋਣਾ ਚਾਹੀਦਾ ਜੀ ਬਹੁਤ ਜਿਹੜਾ ਮੇਨ ਆ। ਪਸ਼ੂ ਇੰਨੇ ਆ ਵੀ ਆਪਾਂ ਦੋ ਤਿੰਨ ਬੰਦੇ ਸਾਡੀ ਢੇਰੀ ਤੇ ਬੈਠੇ ਆ ਜੀ, ਸਾਰਾ ਦਿਨ ਤੇ ਸਾਰੀ ਰਾਤ ਐਂ ਚੱਲੀ ਜਾਂਦਾ ਕੰਮ।
ਜੀ, ਕੀ ਮੁਸ਼ਕਲ ਕੀ ਆ ਰਹੀ ਹੈ ਤੁਸੀਂ ਝੋਨਾ ਲੈ ਕੇ ਆਏ ਹੋ?
ਬਸ ਰਾਤ ਨੂੰ ਪਸ਼ੂ ਬਹੁਤ ਜ਼ਿਆਦਾ ਆਉਂਦੇ ਆ, ਸਾਰੀ ਰਾਤ ਨਹੀਂ ਟਿਕਣ ਦਿੰਦੇ। ਢੱਟੇ ਤੇ ਗਾਵਾਂ ਐਂ ਤੁਰੇ ਹੀ ਆਉਂਦੇ ਆ ਤੇ ਤੜਕੇ ਨੂੰ ਉਹ ਝੋਲੀਆਂ ਚੱਕਣ ਵਾਲੀਆਂ ਆ ਜਾਂਦੀਆਂ, ਉਹ ਆ ਜਾਂਦੀਆਂ। ਸਾਰੀ ਰਾਤ ਨਹੀਂ ਸੌਂ ਕੇ ਵੇਖੀਦਾ।
ਮੰਗ ਕੀ ਹੈਗੀ ਤੁਹਾਡੀ?
ਪਰ ਮੰਗ ਇਹੋ ਹੀ ਆ ਵੀ ਪਸ਼ੂ ਨਾ ਆਉਣ, ਝੋਨਾ ਤਾਂ ਸਹੀ ਤੁ ਹਾਂ ਜਿੰਨੇ ਮੋਚਰ ਤੇ ਤੁਲੀ ਜਾਂਦਾ। ਹਾਂ, ਆ ਚੋਰੀ ਵਾਲੀਆਂ ਨਾ ਆਉਣ ਤੇ ਇੱਕ ਆ ਪਸ਼ੂ ਨਾ ਆਉਣ ਬਸ।
SMZ ਪੰਜਾਬ ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।